ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਲੋਕ ਸਭਾ ਹਲਕਾ ਖਡੂਰ ਸਾਹਿਬ ਦੀਆਂ ਹੋਈਆਂ ਚੋਣਾਂ 'ਚ ਕਾਂਗਰਸ ਪਾਰਟੀ ਵੱਲੋਂ ਹਲਕਾ ਖੇਮਕਰਨ ਅੰਦਰ ਜਿੱਥੇ ਪੂਰੀ ਮਿਹਨਤ ਕੀਤੀ ਗਈ, ਉੱਥੇ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਦਵਿੰਦਰ ਸਿੰਘ ਵਲਟੋਹਾ, ਸਰਪੰਚ ਸਾਰ ਸਿੰਘ ਦਾਸੂਵਾਲ, ਸਰਪੰਚ ਸ਼ੇਰ ਸਿੰਘ ਮੋਦਾ, ਸਰਪੰਚ ਹਰਜੀਤ ਸਿੰਘ ਕਾਲੀਆ ਵੱਲੋਂ ਦਿਨ ਰਾਤ ਮਿਹਨਤ ਕਰਕੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦਾ ਸਿਆਸੀ ਕੱਦ ਵਧਾਉਣ ਪੂਰੀ ਕੋਸ਼ਿਸ਼ ਕੀਤੀ ਗਈ ਅਤੇ ਵੋਟਰਾਂ ਨਾਲ ਹਰੇਕ ਤਰ੍ਹਾਂ ਦਾ ਰਾਬਤਾ ਕਰਕੇ ਉਹਨਾਂ ਨੂੰ ਬੂਥਾਂ ਤੇ ਲਿਆਉਣ ਤੇ ਛੱਡ ਕੇ ਆਉਣ 'ਚ ਪੂਰੀ ਤਰ੍ਹਾਂ ਸਹਿਯੋਗ ਕੀਤਾ ਗਿਆ। ਇਸ ਸੰਬੰਧੀ Lok Hit Punjabi channel ਨੂੰ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਇੱਧਰ ਵੇਖੋ ਸਿਮਰਨ, ਛੱਡ ਦੇ ਖਰਾ। ਲਿਟ ਜੀ ਕਰ ਮੂੰਹ ਅੱਗੇ ਪਤਾ ਲੱਗ।
ਹਾਂਜੀ, ਕਿੱਦਾਂ ਦਾ ਰੁਝਾਨ ਅੱਜ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜੀ ਕਾਂਗਰਸ ਪਾਰਟੀ ਨੂੰ?
ਬਹੁਤ ਵਧੀਆ ਜੀ, ਸਰਦਾਰ ਕੁਲਬੀਰ ਸਿੰਘ ਜੀਰਾ ਜਿਹੜਾ ਬਹੁਤ ਵੱਡੇ ਫਰਕ ਦੇ ਨਾਲ ਜਿੱਤਣਗੇ, ਜਿਹੜਾ ਸਾਰੇ ਇਲਾਕੇ ਦੇ ਅਸੀਂ ਜਾ ਕੇ ਵੀ ਆਏ ਸਾਰੇ।
ਤੇ ਗਰਮੀ ਦੇ ਵਿੱਚ ਪੋਲਿੰਗ ਦਾ ਮਤਲਬ ਕਿੱਦਾਂ ਦਾ ਫਰਕ ਪਿਆ?
ਪੋਲਿੰਗ ਦਾ ਫਰਕ ਤਾਂ ਪਊਗਾ, ਪਰ ਤਕਰੀਬਨ 60 ਤੋਂ 65% ਦੇ ਵਿੱਚ ਹੋ ਹੀ ਜਾਣੀ ਹੈ ਜੀ। ਇੰਨੀ ਕੁ ਜਿਹੜੀ ਬੂਥ ਆ ਨਾ, ਸਾਰਿਆਂ ਦੇ ਐਵਰੇਜ ਆ ਜਾਣੀ ਹੈ। ਗਰਮੀ ਤਾਂ ਬਹੁਤ ਆ, ਗਰਮੀ ਕਰਕੇ ਹੋਰ ਘੱਟ ਨਹੀਂ ਤਾਂ ਵੱਧ ਜਾਣੀ। ਲੋਕਾਂ ਦਾ ਰੁਝਾਨ ਬਹੁਤ ਵਧੀਆ ਹੈ।
ਸਰਪੰਚ ਸਾਹਿਬ, ਪਿੰਡ ਜਿਹੜਾ ਮਤਲਬ ਥੋੜਾ ਇਤਿਹਾਸਕ ਪਿੰਡ ਆ, ਇਸ ਵਾਰ ਅੰਮ੍ਰਿਤਪਾਲ ਦਾ ਬੜਾ ਪ੍ਰਚਾਰ ਕੀਤਾ, ਪਰ ਉਹਦਾ ਕੀ ਅਕਾਲੀ ਦਲ ਨੂੰ ਨੁਕਸਾਨ ਹੋਊਗਾ ਅੰਮ੍ਰਿਤਪਾਲ ਨਾਲ?
ਹਾਂਜੀ, ਉਹਦਾ ਵੇਖੋ ਜੀ, ਅਕਾਲੀ ਦਲ ਨੂੰ ਜ਼ਿਆਦਾ ਨੁਕਸਾਨ ਆ, ਪਰ ਵੈਸੇ ਸਾਰੀਆਂ ਪਾਰਟੀਆਂ ਨੂੰ ਵੀ ਆ, ਬਰਾਬਰ ਹੀ ਲੋਸ ਹੋਊਗਾ ਸਾਰਿਆਂ ਦਾ। ਤੇ ਅੱਗੋਂ ਵੇਖੋ ਹੁਣ ਕੀ ਤੇ ਜ਼ਿਆਦਾ ਇਫੈਕਟ ਕਰਦਾ ਉਹ।
ਠੀਕ ਹੈ।
ਤਾਂ ਕਰੋ ਉਹਨੂੰ।
ਹਾਂਜੀ ਪ੍ਰਧਾਨ ਜੀ, ਇਹ ਵਲਟੋਹੇ ਦੀ ਕਿੰਨੀ ਟੋਟਲ ਵੋਟ?
ਪਿੰਡ ਵਲਟੋਹੇ ਦੇ ਸੱਤ ਬੂਥ ਨੇ ਜੀ। ਸੱਤਾਂ ਬੂਥਾਂ ਦੇ ਵਿੱਚ ਕਰੀਬ 6500 ਤੋਂ ਪਲੱਸ ਜਿਹੜੀ ਵੋਟ ਆ, ਵੋਟਰ ਨੇ ਜਿਹੜੀ ਪਿੰਡ ਵਲਟੋਹਾ ਦੀ। ਤੇ ਜਿਹੜੀ ਪੋਲ ਵੋਟ ਹੋਣੀ ਆ ਉਹ 4000, 42 4300 ਦੇ ਕਰੀਬ ਜਿਹੜੀ ਆ ਪੋਲ ਹੋਊਗੀ ਵੋਟ।
ਕਾਂਗਰਸ ਪਾਰਟੀ ਨੂੰ ਕਿੰਨੀ ਕੁ ਇੱਥੋਂ ਮਿਲਦੀ ਪਈ ਹੈ ਜੀ ਵੋਟ?
ਅਸੀਂ ਜੀ ਬਿਲਕੁਲ ਜਦੋਂ ਦਾ ਚੋਣ ਦਾ ਕੰਮ, ਚੋਣ ਮੁਹਿੰਮ ਚੱਲੀ, ਉਦੋਂ ਤੋਂ ਦਿਨ ਰਾਤ ਤੋਂ ਮਿਹਨਤ ਕੀਤੀ ਹੈ ਪਾਰਟੀ ਲਈ, ਕਾਂਗਰਸ ਪਾਰਟੀ। ਸਾਡੇ ਸਮੂਹ ਵਰਕਰ ਸਾਰੇ ਹੀ ਸਤਿਕਾਰਯੋਗ ਬੈਠੇ ਨਾਲ, ਸਾਰੇ ਹੀ ਸੱਤ ਬੂਥਾਂ ਦੇ ਕਰੀਬ ਸਾਡੇ ਪੋਲਿੰਗ ਏਜੰਟ ਬੈਠੇ ਆ। ਸੱਤਾਂ ਬੂਥਾਂ ਦੇ ਜਿਹੜੇ ਸਾਡੇ ਜਿਹੜੇ ਬਾਹਰ ਬੂਥ ਲੱਗੇ ਹੋਏ ਆ, ਪਾਰਟੀ ਨੇ ਦਿਨ ਰਾਤ ਵਰਕਰਾਂ ਨੇ ਜਿਹੜੀ ਮਿਹਨਤ ਕੀਤੀ। ਸਾਡੀ ਕੋਸ਼ਿਸ਼ ਸੀ ਵੱਧ ਤੋਂ ਵੱਧ ਜਿਹੜੀ ਕਾਂਗਰਸ ਨੂੰ ਵੋਟ ਆ ਜਿਹੜੀ ਵਲਟੋਹੇ ਪਿੰਡ ਤੋਂ ਹੋਈ ਹੈ।
ਪਿੰਡ ਜਿਹੜਾ ਰਿਜ਼ਰਵ ਵੋਟ ਵੀ ਬਹੁਤ ਆ, ਰਿਜ਼ਰਵ ਵੋਟ ਦਾ ਰੁਝਾਨ ਤਕਰੀਬਨ ਕਾਂਗਰਸ ਪਾਰਟੀ ਵੱਲ ਦਾ, ਇਸ ਵਾਰ ਕਿਹੋ ਜਿਹੀ
ਬਿਲਕੁਲ ਜੀ, ਬਿਲਕੁਲ, ਇਹ ਕਲੀਅਰ ਹੈ ਜੀ, ਜਿਹੜਾ ਮੌਜੂਦਾ ਸਰਕਾਰ ਤੋਂ ਲੋਕਾਂ ਦਾ ਮੋਹ ਭੰਗ ਹੋ ਚੁੱਕਾ ਹੈ। ਇਹ ਵੇਖੋ ਜੀ, ਜਿਹੜੀ ਮੌਜੂਦਾ ਸਰਕਾਰ ਆ ਜਿਹੜੀ, ਇਹ ਬਿਲਕੁਲ ਤੀਜੇ ਚੌਥੇ ਨੰਬਰ ਤੇ ਆ ਜੇ ਤੇ ਆ ਜੇ, ਕਹਿ ਨਹੀਂ ਸਕਦੇ ਆਪਾਂ। ਤੇ ਬਾਕੀ ਜਿਹੜੀ ਕਾਂਗਰਸ ਪਾਰਟੀ ਪੂਰੀ ਮੁਕਾਬਲੇ ਦੇ ਵਿੱਚ ਚੱਲ ਰਹੀ, ਸਰਦਾਰ ਕੁਲਬੀਰ ਸਿੰਘ ਜੀਰਾ ਜੀ ਜਿਹੜੇ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ ਜੀ ਇੱਥੋਂ।
ਰਿਜ਼ਰਵ ਵੋਟ ਪੈ ਰਹੀ ਕਾਂਗਰਸ ਪਾਰਟੀ ਨੂੰ?
ਬਿਲਕੁਲ ਜੀ, ਬਿਲਕੁਲ ਕਲੀਅਰ ਜੀ ਸਾਹਿਬ, ਬਿਲਕੁਲ ਰਿਜ਼ਰਵ ਵੋਟ ਪੈ ਰਹੀ ਜੀ।
ਹਾਂਜੀ ਪ੍ਰਧਾਨ ਜੀ, ਕਿੰਨੀਆਂ ਵੋਟਾਂ ਹਰੇ ਪਿੰਡ ਦੀ ਤੁਹਾਡੇ, ਕਿੰਨੀ ਸਾਰੀ?
ਭੱਟੀ ਸਾਹਿਬ, 855 ਵੋਟਾਂ ਸਾਡੇ ਪਿੰਡ ਦਾਸੂਵਾਲ ਦੀਆਂ।
ਅੱਛਾ।
ਦੋ ਬੂਥ ਸਾਡੇ, ਇੱਕ ਮੰਡੀ ਦਾ ਤੇ ਇੱਕ ਦਾਸੂਵਾਲ ਦਾ।
ਕਾਂਗਰਸ ਨੂੰ ਕਿੰਨੀ ਕੁ ਪੈਣ ਦੀ ਝਾਕ ਆ?
ਭੱਟੀ ਸਾਹਿਬ, ਤੁਹਾਨੂੰ ਪਤਾ ਲੱਗ ਜਾਣਾ 4 ਤਰੀਕ ਨੂੰ। ਪੂਰੇ ਵੱਟ ਨਿਕਲ ਜਾਣਗੇ। ਵੇਖ ਲਓ ਕਿਤਨਾ ਯੂਥ ਖਲੋਤੀ ਸਾਰੀ ਤੇ ਪੂਰਾ ਉਤਸ਼ਾਹ ਹੈ ਇਹਨਾਂ 'ਚ।
ਅੰਮ੍ਰਿਤਪਾਲ ਦਾ ਕੋਈ ਲੱਗਾ?
ਆਹੋ ਲੱਗਾ।
ਨਹੀਂ, ਬੂਥ ਲੱਗਾ ਏ, ਉਹ ਸਾਡੇ ਉਹ ਮੰਡੀ ਪੰਚਾਇਤ ਦੇ ਉਹ ਉੱਧਰ ਲੱਗਾ।
ਅੱਛਾ,
ਸਾਡੇ ਦਾਸੂਵਾਲ ਪੰਚਾਇਤ ਦਾਸੂਵਾਲ 'ਚ ਨਹੀਂ ਲੱਗਾ।
ਠੀਕ ਹੈ।
ਹਾਂਜੀ, ਪੂਰਾ ਉਤਸ਼ਾਹ ਹੈ ਮੁੰਡਿਆਂ ਦੇ ਵਿੱਚ।
ਨਾ ਕੋਈ ਵੋਟ ਹੀ ਦਾਸੂਵਾਲ ਉਹਨਾਂ ਨੂੰ ਪਈ ਆ, ਮੰਡੀ ਪੰਚਾਇਤ ਚੋਂ ਪੈਣੀਆਂ ਜਿਹੜੀਆਂ ਪੈਣੀਆਂ।
ਇਹ ਵਿਧਾਨ ਸਭਾ 'ਚ ਕਿੰਨੀਆਂ ਕੁ ਪਈਆਂ ਇਹ?
ਵਿਧਾਨ ਸਭਾ 'ਚ ਵੀ ਸਾਡਾ ਮੁਕਾਬਲਾ ਹੋਇਆ, ਕੋਈ 10 10 20 20 ਵੋਟਾਂ ਦਾ ਫਰਕ ਰਿਹਾ ਸੀ, ਪਰ ਐਤਕੀ ਦੇ ਸਮਾਂ ਦੇ ਹਿਸਾਬ ਨਾਲ ਹੀ ਫਰਕ ਪਊਗਾ।
ਠੀਕ।
ਹੂੰ, ਐਤਕੀ ਵਧੂਗਾ, ਐਤਕੀ ਬਹੁਤ ਵਧੂਗਾ।